ਅਤੇ Gurbani ਨੂੰ ਆਪਣੀ ਵੱਲੋਂ ਕੋਈ ਵੱਧ ਘੱਟ ਨਾ ਕਰਿਓ, ਜਿਹੜਾ ਵੱਧ ਘੱਟ ਕਰੇਗਾ ਉਹ ਮੂਰਖ ਹੋਵੇਗਾ, ਉਹਦੇ ਹੱਥ ਕੁਛ ਨਹੀਂ ਆਵੇਗਾ। ਜਿਵੇਂ ਗੁਰੂ ਸਾਹਿਬ ਰਚਤੀ ਉਸੇ ਤਰ੍ਹਾਂ ਯਕੀਨ ਰੱਖਣਾ, ਇਹ ਗੁਰੂ ਅਰਜਨ ਸਾਹਿਬ ਨੇ ਬਚਨ ਕੀਤੇ ਆ ਸਾਧ ਸੰਗਤ ਜੀ। ਦੇਖੋ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਭਾਈ ਨਿਹਾਲ ਸਿੰਘ ਜੀ ਹੋਏ ਹੈ, ਉਹਨਾਂ ਨੇ ਕਿਹਾ ਦੇਖੋ ਦੀਨ ਬੰਧੂ ਗੁਰੂ ਗ੍ਰੰਥ ਜੋ ਬਨਾਤੇ ਨਾ ਹੈ, ਗੋਬਿੰਦ ਕੋ ਨਾਮ ਕੋਈ ਭੂਲ ਕੇ ਨਾ ਲੇਵ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾ ਰਚਦੇ, ਪਰਮੇਸ਼ਰ ਦਾ ਨਾਮ ਭੁੱਲ ਕੇ ਵੀ ਕਿਸੇ ਨੇ ਲਿਆ ਨਹੀਂ ਸੀ ਜਾਣਾ। ਅਤੇ ਜਾਣਤੇ ਨਾ ਸੰਤ ਨਾ, ਅੱਜ ਕੱਲ੍ਹ ਸੰਤ ਕਿੰਨੇ ਬਣੇ ਫਿਰਦੇ ਐ, ਜਾਣਤੇ ਨਾ ਸੰਤ ਨਾ, ਪਛਾਣਤੇ ਨਾ ਪੁੰਨਨ ਕੋ। ਕਿਸੇ ਸਾਧ ਦੀ ਕਿਸੇ ਨੂੰ ਸਿਆਣ ਨਹੀਂ ਸੀ ਹੋਣੀ ਤੇ ਨਾ ਕਿਸੇ ਨੂੰ ਪੁੰਨਾਂ ਦਾ ਪਤਾ ਲੱਗਣੀ ਪੁੰਨ ਕਿਵੇਂ ਕਰੀਦੇ ਐ। ਕੱਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਇਹਨਾਂ ਪੁੰਨਾਂ ਦਾ ਵੀ ਨਹੀਂ ਪਤਾ ਲੱਗਣਾ, ਸੰਤ ਦੇ ਲੱਖਣ ਦਾ ਵੀ ਨਹੀਂ ਪਤਾ ਲੱਗਣਾ। ਜਿਹੜੇ ਬਚਨ ਕੀਤੇ ਆ, ਜਿਨ੍ਹਾਂ ਸਾਸ ਗਿਰਾਸ ਨ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇਈ ਨਾਨਕਾ ਪੂਰਨ ਸੋਈ ਸੰਤ। ਇਹ ਸੰਤਾਂ ਦੇ ਲੱਛਣ ਵੀ ਨਹੀਂ ਸੀ ਕਿਤੋਂ ਲੱਭਣੇ। ਅਤੇ ਪੁੰਨ ਦਾਨ ਕਰਨ ਦਾ ਪਤਾ ਨਹੀਂ ਸੀ ਲੱਗਣਾ ਕਿ ਭੁੱਖੇ ਦੇ ਮੂੰਹ 'ਚ ਅੰਨ ਕਰਨਾ ਗੁਰੂ ਕੀ ਪਾਉਣਾ, ਇਹ ਗੋਲਕ ਹੈ ਗੁਰੂ ਕੀ। ਇਸ ਪ੍ਰਕਾਰ ਪੁੰਨਾਂ ਦਾ ਨਹੀਂ ਸੀ ਪਤਾ ਲੱਗਣਾ। ਅਤੇ ਕਾਹੇ ਲੋਕ ਲੋਕ ਮਨਾਤੇ ਲੋਕ ਹੱਥ ਜੋੜ ਨੇਵਤਾ, ਹੱਥ ਜੋੜ ਕੇ ਗੁਰੂ ਸਾਹਿਬ ਨੂੰ ਨਿਉ ਕੇ ਕਿਹਨੂੰ ਮਨਾਇਆ ਕਰਦੇ ਮਹਾਰਾਜ ਤੋਂ ਬਿਨਾਂ। ਅਤੇ ਜੇਤੋ ਸੰਤ ਖੁਸ਼ੀ ਮਿਰਗਰਾਜ ਜਾਨ ਤੇ ਚਤੁਰ ਭਈਆ, ਸੰਤ ਖੁਸ਼ੀ ਨਿਹਾਲ ਦਾ ਨਾਮ ਹੈ, ਮਿਰਗਰਾਜ ਨਾਮ ਸਿੰਘ ਦਾ ਹੈ। ਭਾਈ ਨਿਹਾਲ ਸਿੰਘ ਜੀ ਕਹਿੰਦੇ ਆ ਜਾਣਦੇ ਜਿਹੜੇ ਚਤੁਰ ਭਰਾ ਹਨ, ਜੇਤੋ ਸੰਸਾਰ ਪੁੰਜ ਕਾਮਨ ਕੋ ਸੇਵਤਾ, ਜਿੰਨਾ ਕੁੱਲ ਸੰਸਾਰ ਹੈ ਇਹ ਸਾਰਾ ਕਾਮਨਾ ਵਾਸਤੇ ਸੇਵਾ ਕਰਦੇ ਹੈ। ਭੂਲ ਜਾਤੇ ਰਾਗ, ਰਾਗ ਵੀ ਕੋਈ ਦੁਨੀਆ 'ਚ ਨਹੀਂ ਰਹਿਣੇ ਜੇ ਗੁਰੂ ਗ੍ਰੰਥ ਸਾਹਿਬ ਨਾ ਰਚਦੇ। ਤੇ ਪੰਥ ਵੀ ਆ ਜਿਹੜੇ ਅੱਜ ਕੱਲ੍ਹ ਕੋਈ ਆਰੀਆ ਬਣਿਆ ਹੋਇਆ ਹੈ, ਕੋਈ ਸਾਧ ਸੰਗਤ ਜੀ ਵੈਸ਼ਨੋ ਹੈ, ਕੋਈ ਬ੍ਰਾਹਮਣ ਹੈ, ਕੋਈ ਸ਼ੂਦਰ ਹੈ, ਕੋਈ ਕਿਸੇ ਪ੍ਰਕਾਰ ਦੇ ਸਾਰੇ ਪੰਥ ਵੀ ਨਹੀਂ ਸੀ ਰਹਿਣੇ। ਜੋਗੀਆਂ ਦੇ ਪੰਥ ਵੀ ਨਹੀਂ ਸੀ, ਜੋਗੀ ਜੰਗਮ ਸੇਵੜੇ ਕੋਈ ਨਹੀਂ ਸੀ ਰਹਿਣੇ। ਭੂਲ ਜਾਤੇ ਪੰਥ, ਉਹ ਰਾਗ ਵੀ ਭੁੱਲ ਜਾਣ ਸੀ। ਪਲਾਜ ਜਾਤੇ ਪੰਥ ਵਾ ਕੇ ਡੂਬ ਜਾਤੇ ਵੇਦ, ਉਹ ਪਲਾਜ ਜਾਤੇ ਦੇਵਤਾ। ਇਹ ਵੇਦ ਵੀ ਦੁਨੀਆ ਜਿਹੜੇ ਕਾਇਮ ਰੱਖੀ ਬੈਠੇ ਆ, ਇਹ ਵੀ ਨਹੀਂ ਸੀ ਰਹਿਣੇ। ਤੇ ਦੇਵਤਿਆਂ ਨੂੰ ਵੀ ਲੋਕਾਂ ਨੇ ਕਿਸੇ ਨੂੰ ਨਹੀਂ ਸਮਝਣਾ। ਦੇਖੋ ਦੀਨ ਬੰਧੂ ਗੁਰੂ ਗ੍ਰੰਥ ਜੋ ਬਨਾਤੇ ਨਾ ਹੈ, ਗੋਬਿੰਦ ਕੋ ਨਾਮ ਕੋਈ ਭੂਲ ਕੇ ਨਾ ਲੇਵਤਾ। ਇਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਨਾ ਰਚਦੇ, ਪਰਮੇਸ਼ਰ ਦਾ ਨਾਮ ਨਹੀਂ ਸੀ ਕਿਸੇ ਨੂੰ ਭੁੱਲ ਕੇ ਲੈਣਾ। ਇਹੀ ਜੀ ਵਰਤਣੀ ਸੀ ਸਾਧ ਸੰਗਤ ਜੀ। ਸੋ ਇਹ ਸਤਿਗੁਰਾਂ ਨੂੰ ਉਪਕਾਰ ਕੀਤਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚ ਕਰਕੇ। ਮਹਾਰਾਜ ਨੇ ਇਹ ਵੀ ਵਿਚਾਰ ਕੀਤੀ ਸੀ ਕਿ ਸਤਿਗੁਰਾਂ ਦੇ ਦਰਸ਼ਨ ਸਾਰਿਆਂ ਸਮਿਆਂ 'ਚ ਤੇ ਸਾਰਿਆਂ ਥਾਵਾਂ 'ਚ ਨਹੀਂ ਹੋ ਸਕਣੇ। ਇਹ ਕੀ ਉਪਾਅ ਹੈ ਜਿਵੇਂ ਸਾਰਿਆਂ ਥਾਵਾਂ 'ਚ ਗੁਰੂ ਸਾਹਿਬ ਦੇ ਦਰਸ਼ਨ ਹੋ ਸਕਣ ਤੇ ਸਾਰਿਆਂ ਸਮਿਆਂ 'ਚ ਸਿੱਖ ਕਰ ਸਕਣ। ਇਹ ਵਿਚਾਰ ਕੇ ਬਾਣੀ ਗੁਰੂ ਅਰਜਨ ਸਾਹਿਬ ਰਚੀ ਹੈ ਸਾਧ ਸੰਗਤ ਜੀ, ਕਿ ਸਿੱਖ ਜਿੱਥੇ ਵੀ ਬੈਠੇ ਗੁਰੂ ਸਾਹਿਬ ਦੇ ਦਰਸ਼ਨ ਕਰ ਸਕੇ ਅਤੇ ਬਾਣੀ ਦੇ ਦਰਸ਼ਨ ਕਰਕੇ ਉਪਦੇਸ਼ ਪ੍ਰਾਪਤ ਕਰ ਸਕੇ। ਇਉਂ ਮਹਾਰਾਜ ਨੇ ਕਿਹਾ ਸਾਡਾ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ, ਸਾਡੇ ਸਰੀਰ ਨਾਲੋਂ ਵੱਧ ਜਾਣ ਕੇ ਅਦਬ ਕਰਿਓ। ਜਿਹੜਾ ਅਦਬ ਕਰੇਗਾ, ਗੁਰੂ ਸਾਹਿਬ ਦੀਰਘ ਤੇ ਦੀਰਘ ਹੈ, ਜਿਹੜਾ ਵੱਡੇ ਜਾਣ ਕੇ ਅਦਬ ਕਰੇਗਾ ਉਹ ਭਾਈ ਨਿਹਾਲ ਹੋਵੇਗਾ। ਅਤੇ Gurbani ਨੂੰ ਆਪਣੀ ਵੱਲੋਂ ਕੋਈ ਵੱਧ ਘੱਟ ਨਾ ਕਰਿਓ, ਜਿਹੜਾ ਵੱਧ ਘੱਟ ਕਰੇਗਾ ਉਹ ਮੂਰਖ ਹੋਵੇਗਾ, ਉਹਦੇ ਹੱਥ ਕੁਛ ਨਹੀਂ ਆਵੇਗਾ। ਜਿਵੇਂ ਗੁਰੂ ਸਾਹਿਬ ਰਚਤੀ ਉਸੇ ਤਰ੍ਹਾਂ ਯਕੀਨ ਰੱਖਣਾ, ਇਹ ਗੁਰੂ ਅਰਜਨ ਸਾਹਿਬ ਨੇ ਬਚਨ ਕੀਤੇ ਆ ਸਾਧ ਸੰਗਤ ਜੀ। ਇਸੇ ਪ੍ਰਕਾਰ ਵਾਧ ਘਾਟ ਕਰਨ ਦੇ, ਜਿਵੇਂ ਹੁਣ ਸਾਧ ਸੰਗਤ ਜੀ ਪਿੱਛੇ ਗੁਰੂ ਸਾਹਿਬ ਦੇ ਮੰਗਲ ਆਦਿ ਵਿੱਚ ਕਰ ਦਿੱਤੇ ਸੀ, ਉਹ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਵਕਤ ਕਮੇਟੀ ਨੇ ਉਦਮ ਕੀਤਾ ਹੈ। ਸੰਤ ਨੇ ਜਿਹੜੇ ਕੁਰਬਾਨੀ ਵਾਸਤੇ ਇਸ ਵਕਤ ਤੁਲੇ ਪਏ ਗੁਰੂ ਸਾਹਿਬ ਦੇ ਸਤਿਕਾਰ ਵਾਸਤੇ ਤੇ ਪੰਜਾਬੀ ਸੂਬੇ ਵਾਸਤੇ, ਜਿਨ੍ਹਾਂ ਦੇ ਐਲਾਨ ਕੱਲ੍ਹ ਤੁਸੀਂ ਪੜ੍ਹ ਚੁੱਕੇ ਹੋ, ਉਹ ਸਾਧ ਸੰਗਤ ਜੀ ਮਹਾਤਮਾ ਨੇ ਇਹ ਸੇਵਾ ਨੂੰ ਸਿਰੇ ਚੜ੍ਹਾਉਣ ਵਾਸਤੇ ਸਾਰੀਆਂ ਸੰਗਤਾਂ ਦੀਆਂ ਨਹੀਂ ਤੜਫ ਰਹੀਆਂ ਸੀ ਕਿ ਗੁਰੂ ਅਰਜਨ ਸਾਹਿਬ ਦੇ ਕੀਤੇ ਹੋਏ ਜਿਹੜੇ ਮੰਗਲ ਹੈ, ਦਸਵੇਂ ਪਾਤਸ਼ਾਹ ਦੇ ਜਿਹੜੇ ਕੀਤੇ ਹੋਏ ਰਚਨਾ ਹੈ, ਉਹਦੇ 'ਚ ਜਿਹੜਾ ਫਰਕ ਪਾ ਕੇ ਆਪਣੀ ਮੱਤ ਕੀਤੀ ਹੈ। ਸੋ ਇਸ ਕਰਕੇ ਇਹ ਮੱਤ ਨੂੰ ਹਟਾ ਕੇ ਕਾਇਮ ਹੋ ਜੇ, ਉਹ ਸਾਧ ਸੰਗਤ ਜੀ ਪੰਜ ਸੌ ਸਰੂਪ ਹੁਣ ਛਪ ਚੁੱਕਾ ਹੈ ਅਤੇ ਹੋਰ ਢਾਈ ਹਜ਼ਾਰ ਸਰੂਪ ਛਪਣ ਦੀ ਬਾਬਤ ਮਨਜ਼ੂਰੀ ਕਮੇਟੀ ਅੰਤਰੰਗ ਨੇ ਦੇ ਦਿੱਤੀ ਹੈ ਤੇ ਬਲਾਕ ਵੀ ਸੁਧਾਰੀ ਦੇ ਜਾ ਰਹੇ ਆ, ਕਮੇਟੀ ਨੇ ਪਾਸ ਕਰ ਦਿੱਤਾ ਹੈ। ਜਿਵੇਂ ਗੁਰੂ ਸਾਹਿਬ ਦੇ ਮੰਗਲ ਦਮਦਮੇ ਸਾਹਿਬ ਵਾਲਾ ਸਰੂਪ, ਜਿਵੇਂ ਕਰਤਾਰਪੁਰ ਸਾਹਿਬ ਦੇ ਮੰਗਲ ਹੈ, ਉਵੇਂ ਸਾਰੇ ਬਲਾਕ ਕੀਤੇ ਜਾਣ, ਇਹ ਪਾਸ ਹੋ ਚੁੱਕਾ ਹੈ ਤੇ ਤਿਆਰ ਕਰ ਰਹੇ ਇਸ ਪ੍ਰਕਾਰ ਤੇ ਮਹਾਰਾਜ ਪੰਜ ਸੌ ਛਪ ਚੁੱਕਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਸ ਵਕਤ ਤਿੰਨ ਚਾਰ ਮਹੀਨੇ ਸਿੰਘ ਨਾਲ ਆ ਰਹੇ ਜਿਹੜੇ ਤਿੰਨ ਮਹੀਨੇ ਤਕਰੀਬਨ ਉੱਥੇ ਰਹਿ ਕੇ ਸਾਰਿਆਂ ਪਾਠਾਂ ਦੀ ਲਗਾਂ ਦੀ, ਜਿਵੇਂ ਦਮਦਮੇ ਸਾਹਿਬ ਦੇ ਸਰੂਪ ਦੇ ਲਗਾ ਹਨ, ਜਿਵੇਂ ਸੁਨਹਿਰੀ ਸਰੂਪ ਵਿੱਚ ਮਹਾਰਾਜ ਸਾਹਿਬ ਦੇ ਪਾਠ ਹੋਣਗੇ, ਜਿਹੜਾ ਅਕਾਲ ਤਖਤ ਸੁਨਹਿਰੀ ਸਰੂਪ ਹੈ, ਜਿਹੜਾ ਹਰਿਮੰਦਰ ਸਾਹਿਬ 'ਚ ਪ੍ਰਕਾਸ਼ ਹੁੰਦਾ ਹੈ, ਜੋ ਦਮਦਮੇ ਸਾਹਿਬ ਬਾਬੇ ਦੀਪ ਸਿੰਘ ਵਾਲਾ ਸਰੂਪ ਹੈ, ਉਹਦੇ ਅਨੁਸਾਰ ਸਾਰੇ ਮੰਗਲ ਤੇ ਉਹਦੇ ਅਨੁਸਾਰ ਸਾਰੇ ਪਾਠ ਸਾਧ ਸੰਗਤ ਜੀ ਕਰਕੇ ਸਿੰਘ ਇਹ ਹੁਣ ਯਾਤਰਾ ਨੂੰ ਆਏ ਆ ਇੱਥੇ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸੇਵਾ ਗੁਰੂ ਸਾਹਿਬ ਨੇ ਲਈ ਹੈ ਇਹਨਾਂ ਸਿੰਘਾਂ ਦੇ ਪਾਸੋਂ।